ਜੇ ਤਾਂ ਤੁਸੀਂ ਜ਼ਿਆਦਾ ਗਿਣਤੀ 'ਚ ਆ ਗਏ ਤਾਂ ਇੱਕ ਫਿਰ ਜਿਹੜੇ ਗੇਟ ਨੇ ਹਮੇਸ਼ਾ ਲਈ ਬੰਦ ਹੋ ਜਾਣਗੇ ਜਿੰਨਾ ਚਿਰ ਆਪਣੀ ਮੰਗ ਨਹੀਂ ਮੰਨੀ ਜਾਂਦੀ, ਤੇ ਜੇ ਤੁਸੀਂ ਘੱਟ ਆਏ ਤਾਂ ਫਿਰ ਹੋ ਸਕਦਾ ਸਾਨੂੰ ਇੱਕ ਦਿਨ ਬੰਦ ਕਰਕੇ ਫੇਰ ਇੱਥੇ ਆਓ।
ਮੇਰੇ ਬਾਈ, ਹੁਣੇ ਹੁਣੇ ਤੁਸੀਂ ਜਿਹੜਾ ਹੈਗਾ ਗਵਰਨਰ ਹਾਊਸ ਜਾ ਕੇ ਆਏ ਹੋ, ਤੁਹਾਡੇ ਨਾਲ ਪੰਜਾਬ ਸਰਕਾਰ ਵੀ ਸੀਗੀ, ਕਈ ਬੰਦੇ ਵੀ ਸੀਗੇ।
ਜੀ ਵੀਰੇ, ਜੀ ਬਾਈ।
ਪਹਿਲਾਂ ਗਵਰਨਰ ਦਾ ਕਿੱਦਾਂ ਦਾ ਰੁਖ ਸੀਗਾ ਤੇ ਕੀ ਹੁਣ ਜਿਹੜਾ ਹੈਗਾ ਨਵਾਂ ਕੀ ਆਇਆ, ਜਿਹੜਾ ਅਪਡੇਟ ਕੀ ਹੈ?
ਵੀਰੇ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਲੀਅਰ ਕਰਦਾ ਕਿ ਸਾਡੇ ਨਾਲ ਪੰਜਾਬ ਸਰਕਾਰ ਨਹੀਂ ਸੀ, ਪੰਜਾਬ ਸਰਕਾਰ ਨਾਲ ਅਸੀਂ ਗਏ ਸੀ।
ਅੱਛਾ
ਪੰਜਾਬ ਸਰਕਾਰ ਵੱਲੋਂ ਸੱਦਾ ਸੀਗਾ ਕਿ ਦੋ ਸੈਨੇਟ ਦੇ ਮੈਂਬਰ ਜਿਹੜੇ ਨੁਮਾਇੰਦਾ ਇੱਥੇ ਹੈਗੇ ਨੇ, ਉਹਨਾਂ ਚੋਂ ਇੱਕ ਮੈਂ ਗਿਆ ਸੀ, ਇੱਕ ਆਈਪੀ ਸਿੱਧੂ ਸਾਹਿਬ ਨੇ, ਅਸੀਂ ਇਕੱਠੇ ਗਏ ਸੀ।
ਜੀ ਜੀ ਜੀ
ਇੱਕ ਵਾਰ ਤਾਂ ਮਤਲਬ ਗਵਰਨਰ ਸਾਹਿਬ ਨੇ ਰਿਐਕਟ ਐਵੇਂ ਕੀਤਾ ਜਿਵੇਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ, ਮਤਲਬ ਜਿਵੇਂ ਮਚਲਾ ਬੰਦਾ ਹੁੰਦਾ ਹੁੰਦਾ ਉਹ ਕਹਿੰਦੇ ਵੀ ਇਹ ਤਾਂ ਜੀ ਇਕਾਨਵੇਂ ਮੈਂਬਰੀ ਬਾਡੀ ਹੈ, ਇਹ ਬੜੀ ਵੱਡੀ ਸੀਗੀ, ਇਹਨੂੰ ਛੋਟੀ ਕਰਨ ਦੀ ਲੋੜ ਹੈ, ਜਿੰਨੀ ਇਹਦੀ ਕਾਂਟ ਛਾਂਟ ਹੋ ਜੂਗੀ ਈਜ਼ੀਲੀ ਹੋਊਗਾ, ਯੂਨੀਵਰਸਿਟੀ ਚੱਲ ਨਹੀਂ ਰਹੀ ਸੀ ਸਹੀ ਹੈ ਨਾ।
ਜੀ
ਸੋ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ। ਪਰ ਜਦੋਂ ਪੰਦਰਾਂ ਵੀਹ ਮਿੰਟ ਦੀ ਮਤਲਬ ਜਿਹੜੇ ਸਾਬਕਾ ਮੰਤਰੀ ਮੀਤ ਹਜ਼ਾਰ ਉਹ ਵੀ ਨਾਲ ਸੀਗੇ, ਹਰਪਾਲ ਚੀਮਾ ਜੀ ਵੀ ਸੀਗੇ, ਚਲੋ ਉਹ ਵੀ ਬੋਲੇ ਸਾਰੇ, ਅਸੀਂ ਵੀ ਜਿੰਨਾ ਕੁ ਮੌਕਾ ਮਿਲਿਆ ਬੋਲੇ। ਤਾਂ ਅਸੀਂ ਉਹਨਾਂ ਨੂੰ ਇੰਨਾ ਕੁ ਵਾਰਨ ਕਰਿਆ ਆ, ਜਿਹੜੀ ਸ਼ਬਦ ਇਹ ਮਤਲਬ ਚੇਤਾਵਨੀ ਦੇਣੀ ਸਹੀ ਰਹੂਗਾ ਵਾਰਨ, ਕਿ ਬਈ ਪੰਜਾਬ ਦੇ ਪੰਦਰਾਂ ਤੋਂ ਵੀਹ ਲੱਖ ਦੇ ਕਰੀਬ ਵੋਟਰ ਨੇ ਜਿਹੜੇ ਦੋ ਸੌ ਕਾਲਜਾਂ ਦੇ ਵਿੱਚੋਂ ਨਿਕਲਦੇ ਨੇ, ਗ੍ਰੈਜੂਏਟ ਕੌਂਸਟੀਚੁਐਂਸੀ, ਉਹ ਟੋਟਲੀ ਖਤਮ ਹੋ ਚੁੱਕੀ ਆ, ਜਿਹਦੇ ਚੋਂ ਮੈਂ ਮੈਂਬਰ ਬਣਿਆ, ਜਿਹਦੇ ਚੋਂ ਮੈਂ ਮੈਂਬਰ ਬਣਿਆ ਨਾ, ਉਹ ਖਤਮ ਹੋ ਚੁੱਕੀ ਆ।
ਹੂੰ ਜੀ ਜੀ ਜੀ।
ਉਹ ਵੋਟਰ ਨੇ ਜਿਹੜੇ, ਤਾਂ ਉਹ ਵੋਟਰ ਕਿਤੇ ਨਾ ਕਿਤੇ ਫਿਰ ਕੱਲ ਨੂੰ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਘੇਰਨਗੇ ਜਾ ਕੇ। ਤਾਂ ਇਹ ਤੁਸੀਂ ਦੇਖ ਲਓ ਆਪਣਾ ਤੁਹਾਡੀ ਇੱਛਾ ਇਹ ਗੱਲ
ਤੇ ਕਿੱਦਾਂ ਦਾ ਸੀ ਫਿਰ ਗਵਰਨਰ ਸਾਹਿਬ ਨੇ? ਇੱਕ ਤਾਂ ਇਹ ਹੁੰਦਾ ਵੀ ਗਵਰਨਰ ਵੈਸੇ ਤਾਂ ਚਲਾਇਆ ਤਾਂ ਸਰਕਾਰ ਦੁਆਰਾ ਜਾਂਦਾ, ਗਵਰਨਰ ਆਪਦੀ ਆਪ ਤਾਂ ਕੋਈ ਫੈਸਲਾ ਲੈ ਨਹੀਂ ਸਕਦਾ, ਠੀਕ ਹੈ।
ਜੀ। ਜੀ
ਉਹਨਾਂ ਦਾ ਕਿੱਦਾਂ ਦਾ ਰੁਖ ਸੀਗਾ, ਕੀ ਲੱਗਦਾ ਤੁਹਾਨੂੰ ਜਿਹੜਾ ਤੁਸੀਂ ਅੱਜ ਦਾ ਮੰਗ ਪੱਤਰ ਦੇ ਕੇ ਆਏ ਪੰਜਾਬ ਸਰਕਾਰ ਨਾਲ ਰਲ ਕੇ, ਇਹ ਤੁਹਾਡਾ ਜਿਹੜਾ ਹੈਗਾ ਧਰਨਾ ਸਮਾਪਤ ਹੈ?
ਨਹੀਂ, ਧਰਨਾ ਸਮਾਪਤ ਦਾ ਗੁਰਪ੍ਰੀਤ ਵੀਰੇ ਬਹੁਤ ਦੂਰ ਦੀ ਗੱਲ ਹੈ। ਜਿਹੜੀ ਤੁਸੀਂ ਮੰਗ ਪੱਤਰ ਦੀ ਗੱਲ ਕਰਦੇ ਹੋ ਨਾ, ਇਹ ਮੰਗ ਪੱਤਰ ਲੈਣੇ ਦੇਣੇ ਇਹ ਤਾਂ ਇੱਕ ਪ੍ਰੋਟੈਸਟ ਦੇ ਹਿੱਸੇ ਦੇ ਹਿੱਸਾ ਹੀ ਹੁੰਦਾ, ਇੱਕ ਇਵੈਂਟ ਹੁੰਦੇ ਨੇ, ਇਹ ਤਾਂ ਚੱਲਦਾ ਰਹਿੰਦਾ ਹਨਾ। ਤਾਂ ਉਹਨਾਂ ਨੂੰ ਮਿਲਣ ਦਾ ਕੋਈ ਮਤਲਬ ਇਹ ਨਹੀਂ ਸੀਗਾ ਵੀ ਉਹ ਕੋਈ ਮਤਲਬ ਅਸੀਂ ਉਹਨਾਂ ਤੋਂ ਟਾਈਮ ਲੈ ਕੇ ਗਏ ਸੀਗੇ।
ਜੀ
ਸਾਨੂੰ ਤਾਂ ਪੰਜਾਬ ਸਰਕਾਰ ਵੱਲੋਂ ਸੱਦਾ ਆਇਆ ਸੀ। ਮੈਂਬਰ ਪਾਰਲੀਮੈਂਟ ਬਾਈ ਕੰਗ ਨੇ ਜਿਹੜੇ ਉਹ ਸਾਬਕਾ ਸੈਨੇਟ ਮੈਂਬਰ ਰਹੇ ਨੇ ਪੀਯੂ ਦੇ, ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਵੀ ਰਹੇ ਨੇ, ਜੁੜੇ ਹੋਏ ਨੇ, ਸਾਡੇ ਵੱਡੇ ਭਰਾ ਨੇ, ਉਹਨਾਂ ਵੱਲੋਂ ਸੱਦਾ ਆਇਆ ਸੀ ਕਿ ਤੁਸੀਂ ਆਪਣੀ ਨੁਮਾਇੰਦਗੀ ਇਸ ਵਫਦ ਦੇ ਵਿੱਚ ਲੈ ਕੇ ਆਓ, ਸਾਨੂੰ ਖੁਸ਼ੀ ਹੋਊਗੀ।
ਜੀ
ਸਾਨੂੰ ਲੱਗਿਆ ਕਿ ਹਾਂ ਇਹ ਕਰਨਾ ਚਾਹੀਦਾ, ਇਹ ਇਵੈਂਟ, ਇਹ ਜਿਹੜੀ ਮਤਲਬ ਇਹ ਜਿਹੜਾ ਮੂਵਮੈਂਟ ਹੈ ਠੀਕ ਹੈ, ਅਸੀਂ ਕੀਤੀ ਤੇ ਜਾ ਕੇ ਆਏ ਹਾਂ। ਬਾਕੀ ਧਰਨਾ ਖਤਮ ਹੋਣਾ ਤਾਂ ਕੱਲਾ ਜਿਹੜਾ ਕੱਲ ਨੋਟੀਫਿਕੇਸ਼ਨ ਵਾਪਸ ਹੋਇਆ, ਜਿਹਦੇ ਬਾਰੇ ਰੌਲਾ ਪਿਆ ਬਾਅਦ ਚ ਕਿ ਗਲਤ ਸੀ ਸਹੀ ਸੀ ਹਨਾ, ਜੇ ਉਹ ਸਹੀ ਹੁੰਦਾ ਵੀ ਨੋਟੀਫਿਕੇਸ਼ਨ ਵਾਪਸ ਲੈ ਵੀ ਲਿਆ ਹੁੰਦਾ ਤਾਂ ਵੀ ਧਰਨਾ ਨਹੀਂ ਖਤਮ ਹੋਣਾ ਸੀ।
ਜੀ ਜੀ ਜੀ।
ਧਰਨਾ ਖਤਮ ਤਾਂ ਇਲੈਕਸ਼ਨ ਦੇ ਸ਼ਡਿਊਲ ਦੀ ਅਨਾਉਂਸ ਦੇ ਨਾਲ ਹੀ ਹੋਊਗਾ, ਜਦੋਂ ਡੇਟ ਅਨਾਉਂਸ ਹੋਊਗੀ। ਜਿੰਨਾ ਚਿਰ ਗਿਣਤੀ ਕਾਊਂਟਿੰਗ ਦੀ ਡੇਟ ਅਨਾਉਂਸ ਨਹੀਂ ਹੁੰਦੀ, ਪੂਰਾ ਪ੍ਰੋਪਰ ਸ਼ਡਿਊਲ ਨਹੀਂ ਅਨਾਉਂਸ ਹੁੰਦਾ, ਉਹਨਾਂ ਚਿਰ ਇਹ ਧਰਨਾ ਐਂ ਚੱਲਦਾ।
ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ, ਜਿਹੜਾ ਪੰਜਾਬ ਸਰਕਾਰ ਦੇ ਕੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ ਇੱਕ ਗਵਰਨਰ ਨੂੰ ਜਿਹੜਾ ਮੰਗ ਪੱਤਰ ਦੇਣ ਨਾਲ?
ਨਹੀਂ ਨਹੀਂ, ਬਿਲਕੁਲ ਨਹੀਂ ਖਤਮ ਹੁੰਦੀ। ਇਹ ਗੱਲ ਆਪਾਂ ਬਿਲਕੁਲ ਸਾਫ਼ ਕਰ ਦਈਏ ਇੱਥੇ। ਜਿਹੜੀ ਅਸਲ ਦੇ ਵਿੱਚ ਨਾ ਜਿਹੜੀ ਪੰਜਾਬ ਸਰਕਾਰ ਪੰਜਾਬ ਸਰਕਾਰ ਨੇ ਇਸ ਮਸਲੇ ਨੂੰ ਲੈ ਕੇ ਜਿਹੜੀ ਪਿੱਛੇ ਕਾਰਵਾਈਆਂ ਕੀਤੀਆਂ ਨੇ, ਉਹਨਾਂ 'ਚ ਦੋਨਾਂ ਨੂੰ ਦੋ ਤਿੰਨ ਭਾਗਾਂ 'ਚ ਵੰਡ ਲਈਏ ਆਪਾਂ।
ਜੀ।
ਇੱਕ ਤਾਂ ਕੀ ਕਰਦੇ ਨੇ, ਉਹ ਮਤਾ ਪਾ ਦਿੰਦੇ ਨੇ, ਉਹਨਾਂ ਦਾ ਮਤਾ ਜਿਹੜਾ ਉਹ ਗਵਰਨਰ ਹਾਊਸ 'ਚ ਜਾ ਕੇ ਦਮ ਤੋੜ ਦਿੰਦਾ, ਮਤੇ ਉਹਨਾਂ ਦੇ ਪਾਸ ਨਹੀਂ ਹੁੰਦੇ, ਹਨਾ। ਤਾਂ ਅਸੀਂ ਇਹ ਨਹੀਂ ਚਾਹੁੰਦੇ ਸੀ ਕਿ ਉਹ ਕੋਈ ਫਾਰਮੈਲਿਟੀ ਕਰਨ, ਇਹੋ ਜਿਹਾ ਕੋਈ ਕਦਮ ਚੁੱਕਣ ਜਿਹਦੇ ਨਾਲ ਸਾਨੂੰ ਧਰਵਾਸ ਵੀ ਹੋ ਸਕੇ, ਹਨਾ। ਤਾਂ ਹੀ ਅਸੀਂ ਉਹਨਾਂ ਨੂੰ ਇਹ ਮਤਲਬ ਆਪਣੇ ਵੱਲੋਂ ਹੀ ਅਸੀਂ ਬੇਨਤੀ ਕੀਤੀ ਸੀ ਕਿ ਤੁਸੀਂ ਜਿਹੜਾ ਅਗਲਾ ਕਦਮ ਹੈ ਉਹ ਮੰਗ ਪੱਤਰ ਵਾਲਾ ਇਹ ਚੱਕੋ ਕਿ ਗਵਰਨਰ ਨੂੰ ਮੰਗ ਪੱਤਰ ਦੇਣਾ ਸਿੱਧਾ।
ਹੂੰ
ਤਾਂ ਉਹਨਾਂ ਨੇ ਅਗਲਾ ਕਦਮ ਚੁੱਕਿਆ। ਪਰ ਜਿਹੜਾ ਹੁਣ ਪੰਜਾਬ ਸਰਕਾਰ ਤੋਂ ਇਦੂ ਅਗਲਾ ਸਟੈਪ ਆ, ਜਿਹੜਾ ਸਭ ਤੋਂ ਵੱਡਾ ਸਟੈਪ ਆ, ਜਿਹਦੀ ਅਸੀਂ ਉਮੀਦ ਕਰਦੇ ਹਾਂ ਤੇ ਉਹ ਕਰਨਗੇ ਵੀ ਸ਼ਾਇਦ ਮੈਨੂੰ ਲੱਗਦਾ, ਤਾਂ ਉਹ ਇਹ ਸਟੈਪ ਇਹ ਆ ਕਿ ਪੰਜਾਬ ਵਿਧਾਨ ਸਭਾ ਦਾ ਇੱਕ ਸਪੈਸ਼ਲ ਇਜਲਾਸ ਸੱਦਿਆ ਜਾਵੇ। ਇਜਲਾਸ ਸੱਦ ਕੇ ਉਹਦੇ ਵਿੱਚ ਫਿਰ ਜਿਹੜੀ ਪੰਜਾਬ ਯੂਨੀਵਰਸਿਟੀ ਆ, ਇਹਨੂੰ ਇੰਟਰ ਸਟੇਟ ਦਾ ਦਰਜਾ ਇਹਦੇ ਕੋਲੇ, ਮਤਲਬ ਕਈ ਰਾਜਾਂ ਦੀ ਯੂਨੀਵਰਸਿਟੀ ਆ ਇਹ, ਤੇ ਜਿਹੜੀ ਇਹ ਯੂਨੀਵਰਸਿਟੀ ਹੈ ਇਹਨੂੰ ਪੰਜਾਬ ਦੀ ਯੂਨੀਵਰਸਿਟੀ ਐਲਾਨਿਆ ਜਾਵੇ, ਜਿਵੇਂ ਪੱਛਮੀ ਬੰਗਾਲ 'ਚ ਮਮਤਾ ਬੈਨਰਜੀ ਨੇ ਸਾਰੀਆਂ ਯੂਨੀਵਰਸਿਟੀਆਂ ਐਲਾਨੀਆਂ ਨੇ।
ਜੀ।
ਤਾਂ ਫਿਰ ਜਾ ਕੇ ਆਪਣੀ ਲੜਾਈ ਆ ਜਿਹੜੀ ਉਹ ਕਿਸੇ ਸਿਰੇ ਲੱਗੂਗੀ। ਤਾਂ ਅਗਲਾ ਸਟੈਪ ਇਹ ਹੋਣਾ ਚਾਹੀਦਾ
ਲਗਾਤਾਰ ਤੁਹਾਡੇ ਧਰਨੇ ਦੇ ਵਿੱਚ ਲਗਾਤਾਰ ਇਹ ਸਵਾਲ ਉੱਠ ਰਿਹਾ ਕਿ ਭਗਵੰਤ ਸਿੰਘ ਮਾਨ ਜਿਹੜੇ ਹੈਗੇ ਆ ਦਿੱਲੀ ਤਾਂ ਜਾ ਵੜਦੇ ਆ, ਪਰ ਇੱਥੇ ਤੁਹਾਡੇ ਧਰਨੇ ਦੇ ਵਿੱਚ ਸ਼ਾਮਲ ਨਹੀਂ ਹੁੰਦੇ, ਕੀ ਸਿਹਤ ਨਾਜ਼ੁਕ ਆ ਉਹਨਾਂ ਦੀ?
ਜੀ। ਨਹੀਂ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਇੱਥੇ ਉਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ ਇਕੱਲੇ ਕੰਗ ਸਾਹਿਬ ਨੂੰ ਛੱਡ ਕੇ।
ਜੀ।
ਬਾਕੀਆਂ ਨੂੰ ਅਸੀਂ ਚਲੋ ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ। ਮੈਂ ਤਾਂ ਚਲੋ ਕਈ ਸਾਡੀਆਂ ਵਿਦਿਆਰਥੀ ਜਥੇਬੰਦੀਆਂ ਨੇ, ਸਾਡੇ ਸਾਥੀ ਨੇ, ਵੈਸੇ ਤਾਂ ਅਸੀਂ ਸਾਰੇ ਇੱਕ ਮੁੱਠ ਹੀ ਆ ਤਕਰੀਬਨ ਇਸ ਧਰਨੇ ਨੂੰ ਲੈ ਕੇ, ਪਰ ਚਲੋ ਸੋਚ ਹੁੰਦੀ ਆਪੋ ਆਪਣੀ। ਜਿਹੜੇ ਬੱਚੇ ਨੇ ਇਹਨਾਂ ਦਾ ਉਮਰ ਹੁੰਦੀ ਇਹਨਾਂ ਦੀ, ਤਾਂ ਇਹਨਾਂ ਦੀ ਥੋੜੀ ਇਹਨਾਂ ਕੋਲੇ ਜੋਸ਼ ਜ਼ਿਆਦਾ ਹੁੰਦਾ। ਜਦੋਂ ਬੰਦਾ ਥੋੜਾ ਵੱਡਾ ਹੋ ਜਾਂਦਾ, ਆਪਾਂ ਵੀ ਇਹੀ ਕੰਮ ਕੀਤੇ ਨੇ ਇਸ ਉਮਰ, ਤਾਂ ਥੋੜਾ ਜਿਹਾ ਬੰਦੇ ਨੂੰ ਜੋਸ਼ ਦੇ ਨਾਲ ਹੋਸ਼ ਵੀ ਆ ਜਾਂਦਾ, ਹਨਾ।
ਹੂੰ
ਤਾਂ ਇਹ ਤਾਂ ਇਹੋ ਗੱਲਾਂ ਇੱਥੇ ਕਹਿੰਦੇ ਨੇ ਕਿ ਜਿਹੜਾ ਜਿਹੜਾ ਇੱਥੇ ਨਹੀਂ ਆਊਗਾ, ਸਰਕਾਰ ਨੂੰ ਇੱਥੇ ਆਉਣਾ ਹੀ ਨਹੀਂ ਚਾਹੀਦਾ, ਹਨਾ। ਪਰ ਜਿਹੜੇ ਮਸਲੇ ਨੇ ਨਾ, ਇਹ ਸਰਕਾਰਾਂ ਦੇ ਹੱਲ ਕਰਨ ਦੇ ਹੀ ਮਸਲੇ ਅਸਲ ਦੇ ਵਿੱਚ। ਪੰਜਾਬ ਦੀ ਸਰਕਾਰ ਦਾ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੀ ਅਗਲਾ ਸਟੈਪ ਆ ਪੰਜਾਬ ਸਰਕਾਰ ਦਾ, ਉਹ ਇਹ ਹੋਣਾ ਚਾਹੀਦਾ ਕਿ ਸਪੈਸ਼ਲ ਇਜਲਾਸ ਸੱਦਿਆ ਜਾਵੇ ਤੇ ਉਹ 'ਚ ਇਹ ਸਪੈਸ਼ਲ ਮਤਲਬ ਖਾਸ ਤੌਰ ਤੇ ਇਹ ਧਾਰਾ ਰੱਖੀ ਜਾਵੇ, ਇਹ ਜਿਹੜੀ ਮੰਗ ਆ ਜਿਹੜੀ ਰੱਖੀ ਜਾਵੇ ਕਿ ਇਹ ਯੂਨੀਵਰਸਿਟੀ ਹੁਣ ਇੰਟਰ ਸਟੇਟ ਨਹੀਂ ਰਹੀ ਹੈਗੀ, ਇਹ ਪੰਜਾਬ ਦੀ ਯੂਨੀਵਰਸਿਟੀ।
ਇਹ ਮੰਗ ਬਾਰੇ ਅੱਜ ਤੁਸੀਂ ਜਿਹੜਾ ਚੀਮਾ ਸਾਹਿਬ ਜਾਂ ਮੀਤ ਹੇਅਰ ਗੱਲਬਾਤ ਕੀਤੀ ਉਹਨਾਂ ਨਾਲ, ਕੀ ਕਹਿੰਦੇ?
ਬਿਲਕੁਲ ਜੀ ਬਿਲਕੁਲ, ਮੈਂ ਆਪਣੇ ਵੱਲੋਂ ਕਹਿ ਕੇ ਆਇਆ, ਆਪਣੇ ਵੱਲੋਂ ਇਹੀ ਕਹਿ ਕੇ ਆਇਆ। ਉਹ ਕਹਿੰਦੇ ਸਾਡਾ ਚੌਵੀ ਨੂੰ ਇਜਲਾਸ ਸੱਦਿਆ ਹੋਇਆ ਜੀ ਅਨੰਦਪੁਰ ਸਾਹਿਬ ਪਹਿਲਾਂ ਹੀ, ਤੇ ਅਸੀਂ ਉਹਦੇ 'ਚ ਗੱਲ ਕਰਾਂਗੇ। ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਚੌਵੀ ਬਹੁਤ ਦੂਰ ਹੈ, ਮੈਂ ਹੁਣ ਤੁਸੀਂ ਦੇਖ ਹੀ ਰਹੇ ਹੋ ਖੜ ਨਹੀਂ ਪਾ ਰਿਹਾ ਪ੍ਰੋਪਰ, ਬੈਕ ਪੇਨ ਬਹੁਤ ਜ਼ਿਆਦਾ ਹੋ ਰਹੀ ਹੈ।
ਜੀ
ਉਹਦਾ ਕਾਰਨ ਹੈ ਨਾ ਇਹ ਗੱਦੇ ਜਿਹੜੇ ਨੇ, ਤੁਹਾਨੂੰ ਪਤਾ ਹੀ ਆ, ਇਹਨਾਂ ਕਰਕੇ ਜ਼ਿਆਦਾ ਪੇਨ ਹੋ ਰਹੀ ਹੈ।
ਜੀ।
ਤੇ ਉਹਨਾਂ ਨੂੰ ਮੈਂ ਇਹੀ ਕਿਹਾ ਕਿ ਸਾਤੋਂ ਖੜਿਆ ਨਹੀਂ ਜਾ ਰਿਹਾ ਜੀ, ਤੇ ਅੱਗੇ ਠੰਡ ਆ ਰਹੀ ਆ, ਤੇ ਚੌਵੀ ਤਰੀਕ ਤਾਂ ਬਹੁਤ ਦੂਰ ਆ, ਜਿੰਨੀ ਜਲਦੀ ਹੋ ਸਕਦਾ ਆਪਾਂ ਇਸ ਚੀਜ਼ ਨੂੰ ਕਰੀਏ।
ਬਿੱਲੇ ਬਾਈ, ਤੁਸੀਂ ਮੰਨ ਲਓ ਸੈਨੇਟ ਦੇ ਮੈਂਬਰ ਵੀ ਰਹੇ ਹੋ, ਕੀ ਸੈਨੇਟ ਦੇ ਵਿੱਚ ਇਹੋ ਜਿਹੀ ਕੀ ਪ੍ਰੋਬਲਮ ਆਈ ਸੈਂਟਰ ਸਰਕਾਰ ਨੂੰ ਕਿ ਉਹਨਾਂ ਨੂੰ ਇਹ ਭੰਗ ਹੀ ਕਰਨੀ ਪਈ? ਕੀ ਮਤਲਬ ਕਿ ਤੁਸੀਂ ਕਾਬਲ ਨਹੀਂ ਸੀਗੇ?
ਨਹੀਂ ਜੀ, ਅਸਲ ਦੇ ਵਿੱਚ ਨਾ ਗੁਰਪ੍ਰੀਤ ਵੀਰੇ, ਜਿਹੜੀ ਮਸਲੇ ਦੀ ਜੜ ਹੈ ਉਹ ਅਸਲ ਦੇ ਵਿੱਚ ਕਿਤੇ ਹੋਰ ਹੀ ਚੀਜ਼ 'ਚ ਪਈ ਹੈ।
ਜੀ
ਕਿਸੇ ਇੱਕ ਦੋ ਬੰਦਿਆਂ ਦੀ ਪਰਸਨਲ ਰੰਜਿਸ਼ ਕਰਕੇ ਇਹ ਗੱਲ ਇੱਥੇ ਪਹੁੰਚੀ ਆ।
ਜੀ
ਸਾਡੇ ਨਾਲ ਇੱਕ ਵਾਈਸ ਚਾਂਸਲਰ ਹੁੰਦੇ ਸੀਗੇ, ਜਿਹੜੇ ਹੁਣ ਮੈਡਮ ਨੇ ਵੀ ਸੀ ਰੇਨੂ ਵਿਜ, ਇਹਨਾਂ ਤੋਂ ਪਹਿਲਾਂ ਜਿਹੜੇ ਜਿਹੜੇ ਵਾਈਸ ਚਾਂਸਲਰ ਸੀ ਉਹ ਸੀ ਰਾਜਕੁਮਾਰ, ਜਿਹੜੇ ਬਨਾਰਸ ਤੋਂ ਆਏ ਸੀ, ਜਿਨ੍ਹਾਂ ਵੇਲੇ ਆਪਾਂ ਧਰਨਾ ਲਾਇਆ ਸੀ, ਤੁਸੀਂ ਪਹਿਲਾਂ ਵੀ ਆਏ ਸੀ ਮੇਰੇ ਕੋਲ।
ਜੀ ਜੀ ਜੀ
ਉਦੋਂ ਪਹਿਲਾਂ ਜਿਹੜੇ ਵੀਸੀ ਸੀਗੇ, ਉਹਨਾਂ ਦਾ ਨਾਮ ਸੀ ਏ ਕੇ ਗਰੋਵਰ, ਵਰੁਣ ਕੁਮਾਰ ਗਰੋਵਰ, ਠੀਕ ਹੈ ਜੀ।
ਜੀ।
ਉਹ ਬਹੁਤ ਚੰਗੇ ਸਾਇੰਟਿਸਟ ਸੀਗੇ, ਬੰਬੇ ਤੋਂ ਆਏ ਸੀਗੇ। ਪਰ ਉਹਨਾਂ ਨੇ ਜਦੋਂ ਇੱਥੇ ਆ ਕੇ ਉਹਨਾਂ ਨੇ ਦੇਖਿਆ ਕਿ ਸੈਨੇਟ ਚਲਾ ਰਹੀ ਹੈ ਯੂਨੀਵਰਸਿਟੀ ਨੂੰ, ਉੱਥੇ ਨਹੀਂ ਚੱਲਦਾ ਹੋਣਾ ਇਹੋ ਜਿਹਾ ਕੁਝ, ਤਾਂ ਉਹਨਾਂ ਨੇ ਆਪਣੀ ਜਿਹੜੀ ਫੈਮਿਲੀ, ਉਹਨਾਂ ਦੀ ਵਾਈਫ ਸੀ ਜਿਹੜੀ, ਉਹਨੂੰ ਇੱਥੇ ਕਿਸੇ ਡਿਪਾਰਟਮੈਂਟ ਦੇ ਵਿੱਚ ਲਿਆਉਣਾ ਚਾਹਿਆ, ਮਿਊਜ਼ਿਕ ਦੇ ਵਿੱਚ ਸ਼ਾਇਦ ਜੌਬ ਲਈ, ਮਤਲਬ ਉੱਥੇ ਉਹਨਾਂ ਦੀ ਪੋਸਟਿੰਗ ਸੀਗੀ। ਪਰ ਜਦੋਂ ਉਹਨਾਂ ਦੀ ਕੁਆਲੀਫਿਕੇਸ਼ਨ ਮੈਡਮ ਦੀ ਬਣਦੀ ਨਹੀਂ ਸੀਗੀ, ਜਿਹੜੀ ਮੇਨ ਗੱਲ ਹੈ, ਤਾਂ ਉਹ ਜਿਹੜੀ ਚੀਜ਼ ਆ ਉਹ ਸੈਨੇਟ ਨੇ ਰੱਦ ਕਰਤੀ, ਕਿਉਂਕਿ ਉਹ ਸਹੀ ਸੀ ਤਾਂ ਰੱਦ ਕੀਤੀ, ਵੀ ਉਹ ਮਤਲਬ ਇਸ ਕਰਕੇ ਨਹੀਂ ਕੀਤੀ ਕਿਉਂਕਿ ਉਹਦੀ ਮੈਰਿਟ ਨਹੀਂ ਬਣਦੀ ਸੀ ਲੇਡੀ ਦੀ, ਹੈ ਨਾ, ਤਾਂ ਉਹ ਰੱਦ ਹੋ ਗਈ।
ਹੂੰ। ਜੀ। ਜੀ।
ਉਹ ਬੰਦਾ ਕਹਿੰਦਾ ਵੀ ਇਦੋਂ ਉਹਨੇ ਦੁਸ਼ਮਣੀ ਹੀ ਪਾਲੀ ਸੈਨੇਟ ਦੇ ਨਾਲ।
ਜੀ।
ਪਰ ਉਹ ਬੰਦੇ ਨੇ ਉਸ ਟਾਈਮ ਇਹ ਕਿਹਾ ਸੀ ਕਿ ਸੈਨੇਟ ਦੇ ਵਿੱਚ ਜਿਹੜੇ ਬੰਦੇ ਬੈਠੇ ਨੇ ਮਲਚਰ ਨੇ, ਮਲਚਰ ਦਾ ਸਮੂਹ ਹੈ, ਮਤਲਬ ਗਿੱਧਾਂ ਨੇ ਸਾਰੀਆਂ ਇਹ। ਉਹਨੇ ਇਹ ਸ਼ਬਦ ਵਰਤਿਆ ਸੀ ਸੈਨੇਟ ਬਾਰੇ। ਪਰ ਬਾਅਦ ਚ ਉਹੀ ਬੰਦਾ ਅਗਲੀ ਸੈਨੇਟ ਦੇ ਵਿੱਚ ਇੱਕੀ ਵਾਲੀ ਚ ਕੇਂਦਰ ਸਰਕਾਰ ਵੱਲੋਂ ਨੋਮੀਨੇਟ ਹੋ ਕੇ ਆਇਆ ਉਸੇ ਸੈਨੇਟ ਦੇ ਵਿੱਚ। ਤੇ ਅਸੀਂ ਉਹਨੂੰ ਘੇਰ ਕੇ ਬਾਅਦ ਚ ਇਹ ਗੱਲ ਕਹੀ ਵੀ ਸੀ ਵੀ ਜੇ ਅਸੀਂ ਮਾੜੇ ਸੀ, ਜੇ ਅਸੀਂ ਗੁੰਡੇ ਸੀ ਜਾਂ ਗਿੱਧਾਂ ਸੀ, ਤਾਂ ਤੂੰ ਸਾਡੇ 'ਚ ਕੀ ਲੈਣਾ ਹੈ, ਤੂੰ ਤਾਂ ਪ੍ਰੋਫੈਸਰ ਆ ਨਾ।
ਹੂੰ।
ਤਾਂ ਅਸਲ 'ਚ ਉਹ ਬੰਦੇ ਨੇ ਇੱਕ ਕਮੇਟੀ ਬਣਾਤੀ ਸੀ ਉਦੋਂ, ਜਿਹਨੂੰ ਕਹਿੰਦੇ ਨੇ ਤਿਵਾੜੀ ਕਮੇਟੀ, ਦੋ ਹਜ਼ਾਰ ਇੱਕੀ ਦੇ ਵਿੱਚ, ਵੀਹ ਜਾਂ ਇੱਕੀ ਦੇ ਵਿੱਚ ਸ਼ਾਇਦ ਉਹ ਕਮੇਟੀ ਬਣੀ ਸੀ।
ਹੂੰ।
ਉਹ ਕਮੇਟੀ ਦੇ ਵਿੱਚ ਇਹਨਾਂ ਨੇ ਰੱਖਿਆ ਸੀ ਕਿ ਇਹਦੇ ਵਿੱਚ ਸੁਧਾਰ ਕੀਤੇ ਜਾਣਗੇ ਸੈਨੇਟ ਦੇ ਵਿੱਚ, ਰਿਫਾਰਮ ਦੇ ਨਾਮ ਦੇ ਉੱਪਰ ਤੁਸੀਂ ਇਸ ਦੇਸ਼ ਦੇ ਵਿੱਚ ਕੁਝ ਵੀ ਕਰ ਸਕਦੇ ਹੋ। ਸੁਧਾਰ ਅਸੀਂ ਵੀ ਮੰਗਦੇ ਹਾਂ ਕਿ ਹੋਣੇ ਚਾਹੀਦੇ ਨੇ। ਸੁਧਾਰ ਕਿਹੜੇ ਹੋਣੇ ਚਾਹੀਦੇ ਨੇ? ਜਿਹੜੇ ਨੋਮੀਨੇਟਡ ਬੰਦੇ ਨੇ ਸੈਨੇਟ ਦੇ ਵਿੱਚ ਮੈਂਬਰ ਨੇ, ਉਹ ਹੈਗੇ ਨੇ ਟੋਟਲ ਛੱਤੀ, ਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹ ਟੋਟਲ ਹੈਗੇ ਨੇ ਸੰਤਾਲੀ।
ਹੂੰ। ਹੂੰ।
ਤਾਂ ਜਿਹੜੇ ਛੱਤੀ ਨੇ ਉਹਨਾਂ ਦੀ ਗਿਣਤੀ ਘਟਾ ਕੇ ਕਰੋ ਅਠਾਰਾਂ, ਅਠਾਰਾਂ ਤੋਂ ਵੀ ਘੱਟ ਕਰੋ, ਕਿਉਂਕਿ ਨੋਮੀਨੇਟਡ ਬੰਦੇ ਨਹੀਂ ਹੋਣੇ ਚਾਹੀਦੇ।
ਹੂੰ।
ਜਿਹੜੇ ਇਲੈਕਟਡ ਨੇ ਉਹ ਜ਼ਿਆਦਾ ਹੋਣੇ ਚਾਹੀਦੇ ਨੇ। ਮੈਂ ਵੀ ਚਾਹੁੰਦਾ ਵੀ ਸੁਧਾਰ ਹੋਣ, ਪਰ ਸੁਧਾਰ ਉਲਟੀ ਦਿਸ਼ਾ 'ਚ ਹੋਣ, ਤੇ ਜਿਹੜੇ ਮੈਂਬਰਾਂ ਦੀ ਗਿਣਤੀ ਆ ਉਹ ਥੋੜੀ ਹੋਰ ਵਧਾਈ ਜਾਵੇ। ਤੇ ਦੂਜੀ ਗੱਲ ਇੱਕ ਆਪਾਂ ਆਮ ਹੀ ਕਰਦੇ ਹੁੰਦੇ ਆ, ਅਭਿਸ਼ੇਕ ਸਭ ਤੁਹਾਡੇ ਸਾਹਮਣੇ ਖੜਾ ਹੈ, ਅਸੀਂ ਜਿੰਨੀਆਂ ਸੈਨੇਟ ਦੀਆਂ ਮੀਟਿੰਗਾਂ ਹੋਈਆਂ ਨੇ, ਮੈਨੂੰ ਨਹੀਂ ਲੱਗਦਾ ਕੋਈ ਮੀਟਿੰਗ ਹੋਊਗੀ ਜਿਹ 'ਚ ਮੈਂ ਇਹ ਮੁੱਦਾ ਨਹੀਂ ਚੱਕਿਆ। ਜਿਹੜਾ ਪੰਜਾਬ ਯੂਨੀਵਰਸਿਟੀ ਟੀਚਰ ਐਸੋਸੀਏਸ਼ਨ ਦਾ ਪ੍ਰਧਾਨ ਹੁੰਦਾ ਪੂਟਾ ਦਾ, ਇੱਕ ਸਾਲ ਇੱਕ ਇੱਕ ਸਾਲ ਬਾਅਦ ਵੋਟਾਂ ਪੈਂਦੀਆਂ ਨੇ, ਉਹ ਪੰਜਾਬ ਯੂਨੀਵਰਸਿਟੀ ਸੈਨੇਟ ਦਾ ਐਕਸ ਅਫੀਸ਼ੀਅਲ ਮੈਂਬਰ ਹੁੰਦਾ।
ਹੂੰ। ਹੂੰ।
ਜਿਹੜਾ ਪੰਜਾਬ ਯੂਨੀਵਰਸਿਟੀ ਨਾਨ ਟੀਚਿੰਗ ਸਟਾਫ ਦਾ ਪ੍ਰਧਾਨ ਹੁੰਦਾ, ਉਹ ਵੀ ਇੱਕ ਸਾਲ ਵਾਸਤੇ ਮੰਨ ਲਓ ਇੱਕ ਇੱਕ ਸਾਲ ਬਾਅਦ ਵੋਟਾਂ ਪੈਂਦੀਆਂ ਨੇ, ਸੇਮ ਹੁੰਦਾ, ਉਹ ਵੀ ਸੈਨੇਟ ਦਾ ਐਕਸ ਅਫੀਸ਼ੀਅਲ ਮੈਂਬਰ ਹੁੰਦਾ, ਕੋਈ ਵੀ ਹੋਵੇ ਉਸ ਕੁਰਸੀ ਤੇ।
ਹੂੰ।
ਪਰ ਜਿਹੜਾ ਕੌਂਸਲ ਦਾ ਪ੍ਰਧਾਨ ਹੈ ਉਹਨੂੰ ਸੈਨੇਟ ਦੇ ਵਿੱਚ ਸਿਰਫ ਇਕੱਲਾ ਬੈਠਣ ਦਾ ਅਧਿਕਾਰ ਹੈ, ਉਹ ਸਵਾਲ ਨਹੀਂ ਕਰ ਸਕਦਾ। ਤਾਂ ਅਸੀਂ ਇਹ ਬੜੀ ਮੰਗ ਰੱਖੀ ਹੈ ਕਿ ਤੁਸੀਂ ਸੁਧਾਰ ਜੇ ਕਰਨੇ ਆ ਤਾਂ ਚੰਗੇ ਪਾਸੇ ਨੂੰ ਸੁਧਾਰ ਕਰੋ, ਤਾਂ ਇਹ ਜ਼ਿਆਦਾ ਵਧੀਆ ਗੱਲ ਹੋਊ।
ਤੇ ਇੱਕ ਜਿਹੜਾ ਤੁਸੀਂ ਹੁਣ ਦਸ ਤਰੀਕ ਨੂੰ ਜਿਹੜਾ ਲੋਕਾਂ ਤੋਂ ਜਿਹੜਾ ਸ਼ਮੂਲੀਅਤ ਮੰਗੀ ਹੈ, ਕਿਸਾਨ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਕਾਫੀ ਆ ਰਹੀਆਂ ਨੇ, ਹਨਾ, ਪੋਲੀਟੀਕਲ ਬੰਦੇ ਵੀ ਆ ਰਹੇ ਨੇ, ਕੀ ਤੁਹਾਨੂੰ ਲੱਗਦਾ ਕਿ ਇੱਕ ਦਿਨ ਦੇ ਧਰਨੇ ਨਾਲ ਤੁਹਾਡਾ ਜਿਹੜਾ ਮਸਲਾ ਹੱਲ ਹੋ ਜਾਊਗਾ?
ਜੀ ਜੀ ਜੀ।
ਇੱਕ ਇੱਕ ਦਿਨ?
ਨਹੀਂ, ਇੱਕ ਦਿਨ ਦਾ ਜੀ ਦੇਖੋ, ਆਪਾਂ ਤੁਸੀਂ ਵੀ ਭਰਾ ਸਾਰੇ, ਆਪਾਂ ਸਾਰੇ ਪੰਜਾਬੀ ਆ, ਆਪਾਂ ਸਭ ਨੇ ਇੱਕ ਬਹੁਤ ਵੱਡਾ, ਹਰਿਆਣੇ ਵਾਲੇ ਭਰਾ ਵੀ ਆਪਣੇ ਨਾਲ ਖੜੇ ਨੇ, ਆਪਾਂ ਇੱਕ ਬਹੁਤ ਵੱਡਾ ਸੰਘਰਸ਼ ਲੜਿਆ ਸੀ ਦਿੱਲੀ ਜਦੋਂ ਕਿਸਾਨ ਬਿੱਲ ਵਾਪਸ ਹੋਏ ਸੀ, ਤਾਂ ਉਹ ਕੋਈ ਇੱਕ ਦਿਨ ਚ ਨਹੀਂ ਹੋ ਗਏ, ਠੀਕ ਹੈ ਜੀ। ਉਹ ਤੁਸੀਂ ਐ ਮੰਨ ਲਓ ਵੀ ਇੱਕ ਪੇਪਰ ਨਹੀਂ ਹੁੰਦੇ ਇੱਕ ਜਿਹੜੇ ਮਤਲਬ ਆਪਣੇ ਹਾਊਸ ਟੈਸਟ ਹੁੰਦੇ ਨੇ, ਇੱਕ ਜਿਹੜੇ ਪੱਕੇ ਪੇਪਰ ਹੁੰਦੇ ਨੇ, ਹਨਾ। ਉਹ ਆਪਣੇ ਇੱਕ ਤਰ੍ਹਾਂ ਦੀ ਤਿਆਰੀ ਸੀਗੀ। ਉਹ ਤਿਆਰੀ ਦੇ ਹਿਸਾਬ ਨਾਲ ਤੁਸੀਂ ਇਹ ਦੇਖ ਲਓ ਵੀ ਆਪਾਂ ਉਹ ਆਪਾਂ ਨੂੰ ਪਤਾ ਸੀ ਵੀ ਉਹ ਪਹਿਲਾਂ ਉਹਨਾਂ ਨੇ ਜਿਹੜਾ ਧਰਨਾ ਸੀਗਾ ਉਹਨੂੰ ਲੋਕਾਂ ਨੂੰ ਐਜੂਕੇਟ ਕੀਤਾ ਧਰਨੇ ਬਾਰੇ। ਛੇ ਮਹੀਨੇ ਉਹ ਪੰਜਾਬ 'ਚ ਬੈਠੇ ਰਹੇ। ਉਦੋਂ ਵੀ ਤੁਹਾਡੇ ਮੇਰੇ ਵਰਗੇ ਆਪਾਂ ਸਾਰੇ ਬੜਾ ਰੌਲਾ ਪਾਉਂਦੇ ਸੀ, ਜਿਹੜੇ ਯੂਥ ਸੀ, ਦਾ ਯੂਥ ਸੀਗਾ ਕਿ ਹੁਣੇ ਦਿੱਲੀ ਚੱਲੀਏ, ਪਰ ਉਹਨਾਂ ਨੇ ਪਹਿਲਾਂ ਲੋਕਾਂ ਨੂੰ ਦੱਸਿਆ ਕਿ ਤੇ ਹੈ ਕੀ ਹੈ। ਪਹਿਲਾਂ ਉਹਨਾਂ ਨੇ ਐਜੂਕੇਟ ਕੀਤਾ, ਫਿਰ ਉਹਨਾਂ ਨੇ ਐਜੀਟੇਟ ਕੀਤਾ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਤਾਕਤ ਇਕੱਠੀ ਹੋ ਗਈ ਆ, ਤਾਂ ਇਹ ਸਾਰੇ ਨਿੱਕੇ ਨਿੱਕੇ ਮੂਵਸ ਹੁੰਦੇ ਨੇ, ਇਵੈਂਟ ਹੁੰਦੇ ਨੇ, ਇਹ ਆਪਣੀ ਤਾਕਤ ਨੂੰ ਇਕੱਠੀ ਕਰਨ ਦਾ ਇੱਕ ਸੋਮਾ ਇੱਕ ਤਰ੍ਹਾਂ ਨਾਲ। ਤਾਂ ਜਦੋਂ ਆਪਾਂ ਫਾਈਨਲ ਲੜਾਈ ਲੜਨੀ ਆ ਤਾਂ ਉਹ ਸਾਡੇ ਸਾਰਿਆਂ ਦੇ ਸਾਹਮਣੇ ਹੀ ਹੋਊਗੀ। ਉਹ ਲੋਕਾਂ ਦੇ ਇਕੱਠ ਤੇ ਡਿਪੈਂਡ ਕਰਦੀ ਹੈ। ਦਸ ਨੂੰ ਹੁਣ ਆਪਣੀ ਜਿਵੇਂ ਗੱਲ ਹੋਈ ਹੈ ਪਹਿਲਾਂ ਕਿ ਦਸ ਨੂੰ ਜਿਹੜਾ ਲੋਕਾਂ ਨੂੰ ਬੁਲਾਇਆ ਗਿਆ, ਸਾਰਿਆਂ ਨੂੰ ਸੱਦਾ ਦਿੱਤਾ ਗਿਆ, ਸਾਰੇ ਪੰਜਾਬ ਹਿਤੈਸ਼ੀ ਲੋਕਾਂ ਨੂੰ, ਤਾਂ ਕਈ ਬੰਦੇ ਇਹ ਪੁੱਛ ਰਹੇ ਨੇ ਵੀ ਤੁਸੀਂ ਉਸ ਦਿਨ ਜਿਹੜਾ ਗੇਟ ਆ ਉਹ ਇੱਕ ਦਿਨ ਲਈ ਬੰਦ ਕਰੋਗੇ ਸਾਰੀ ਯੂਨੀਵਰਸਿਟੀ ਦੇ ਜਾਂ ਪਰਮਾਨੈਂਟ ਬੰਦ ਹੋਣਗੇ? ਇਹ ਤੁਹਾਡੇ ਤੇ ਨਿਰਭਰ ਕਰਦਾ ਤੁਸੀਂ ਕਿੰਨੀ ਗਿਣਤੀ ਚ ਆਓਗੇ। ਜੇ ਤਾਂ ਤੁਸੀਂ ਜ਼ਿਆਦਾ ਗਿਣਤੀ ਚ ਆ ਗਏ ਤਾਂ ਇੱਕ ਫਿਰ ਜਿਹੜੇ ਗੇਟ ਨੇ ਹਮੇਸ਼ਾ ਲਈ ਬੰਦ ਹੋ ਜਾਣਗੇ ਜਿੰਨਾ ਚਿਰ ਆਪਣੀ ਮੰਗ ਨਹੀਂ ਮੰਨੀ ਜਾਂਦੀ। ਤੇ ਜੇ ਤੁਸੀਂ ਘੱਟ ਆਏ ਤਾਂ ਫਿਰ ਹੋ ਸਕਦਾ ਸਾਨੂੰ ਇੱਕ ਦਿਨ ਬੰਦ ਕਰਕੇ ਫੇਰ ਇੱਥੇ ਆਉਣਾ ਪਵੇ।